ਹਾਂਜੀ ਵੀ, ਬਾਕੀ ਨਾ ਸਾਰੀ ਵੀਰੇ ਮਿਹਨਤ ਤੇ ਹੁੰਦੀ ਹੈਗੀ।
ਹੂੰ।
ਠੀਕ ਹੈ, ਹੁਣ ਆਪਾਂ ਜੇ ਲਾ ਲਈਏ, ਆਪਾਂ ਇਹਨਾਂ ਦੇ ਪਾਥੀਆਂ ਬਣਦੀਆਂ, ਠੀਕ ਹੈ, ਛੇ ਰੁਪਏ ਦੀ ਇੱਕ ਪਾਥੀ ਲਾ ਕੇ ਚੱਲ ਪਓ, ਇੱਕ ਬੰਦਾ ਨੇ ਹਜ਼ਾਰ ਪਾਥੀ ਵੀ ਲੈ ਲਈ ਤੇ ਉੱਥੇ ਕੈਲਕੂਲੇਸ਼ਨ ਕਰ ਲਓ ਤੁਸੀਂ ਆਪਦੀ, ਇੱਕ ਦਿਨ 'ਚ ਤੁਹਾਨੂੰ ਵਧੀਆ ਹਜ਼ਾਰ ਪੰਜ ਸੌ ਦਿਹਾੜੀ ਵੀ ਬਣੀ ਗਈ ਤਾਂ ਵਧੀਆ ਚੀਜ਼ ਹੈਗੀ ਇਹ।
ਹੂੰ। ਹੂੰ। ਹਾਂ ਹਾਂ ਹਾਂ। ਹਾਂ। ਪ- ਭੈਣੇ,
ਬਾਕੀ ਘਿਓ ਦਾ ਤਾਂ ਰੇਟ ਹੀ ਵੀਰੇ ਤਿੰਨ ਹਜ਼ਾਰ ਪੱਚੀ ਸੌ ਚੱਲੀ ਜਾਂਦਾ ਐਟ ਅ ਟਾਈਮ।
ਬਿਲਕੁਲ ਬਿਲਕੁਲ। ਮੈਂ ਇੱਕ ਚੀਜ਼ ਦੇਖੀ, Amazon ਤੇ ਪਾਥੀਆਂ ਵਿਕੀ ਜਾਂਦੀਆਂ ਸੀ, ਹੈਨਾ?
ਹਾਂਜੀ ਬਈ। ਹਾਂਜੀ ਬਈ।
ਅੱਛਾ, ਛੇ ਰੁਪਏ ਰੇਟ ਹੈ ਇੱਕ ਪਾਥੀ ਦਾ?
ਐਟ ਅ ਟਾਈਮ ਜਿਹੜਾ ਪਾਥੀ ਦਾ ਰੇਟ ਆ ਉਹ ਛੇ ਰੁਪਏ ਇੱਕ ਹੈਗਾ, ਉਹ ਵੀ ਜਮਾ ਨਾਰਮਲ।
ਅੱਛਾ।
ਤੇ ਜਿਹੜੀਆਂ ਆਪਣੇ ਘਰ ਦੀਆਂ ਪਾਥੀਆਂ ਜੇ ਤੁਹਾਨੂੰ ਦਿਖਾ ਦਈਏ ਤਾਂ ਉਹ ਤਾਂ ਮੈਨੂੰ ਲੱਗਦਾ ਤੁਸੀਂ ਦਸ ਪੰਦਰਾਂ ਵਿਕੂਗੀ ਫਿਰ ਉਹ ਤਾਂ, ਕਿਉਂਕਿ ਹੈਵੀ ਹੁੰਦੀਆਂ ਉਹ ਸਾਰੇ।
ਹੂੰ ਹੂੰ ਹੂੰ। ਹੂੰ ਹੂੰ। ਹੂੰ ਹੂੰ ਹੂੰ। ਤੇ ਇੱਕ ਮੈਂ ਵਧਾਈ ਦੇਣਾ ਚਾਹਾਂਗਾ ਭੈਣ ਨੂੰ ਕਿ ਆ ਜਿਹੜਾ ਤੁਸੀਂ ਪੂਲ ਦੇਖ ਰਹੇ ਹੋ, ਭੈਣ ਨੇ ਆਪਦੀ ਮਿਹਨਤ ਨਾਲ ਕੰਮ ਉਹ ਕਰਿਆ ਹੈ ਨਾ।
ਹਾਂਜੀ ਜੀ। ਹਾਂਜੀ ਵੀਰੇ, ਇਹ ਵੀਰੇ ਆਪਾਂ ਫੇਸਬੁੱਕ ਉਦੋਂ ਸਟਾਰਟ, ਜਦੋਂ ਪੂਲ ਬਣਾਉਣਾ ਸਟਾਰਟ ਕੀਤਾ ਨਾ, ਉਦੋਂ ਆਪਾਂ ਫੇਸਬੁੱਕ YouTube start ਕੀਤਾ ਸੀ ਵੀਰੇ, ਤੇ ਮੇਰੀ ਫਸਟ ਪੇਮੈਂਟ ਦਾ ਪੂਲ ਤੇ ਸ਼ੈੱਡ ਪਾਇਆ ਸੀ ਪਹਿਲਾਂ ਆਪਾਂ ਅੰਦਰ।
ਹਾਂ। ਅੱਛਾ। ਅੱਛਾ, ਬਹੁਤ ਚੰਗੀ ਗੱਲ ਹੈ ਭੈਣੇ।
ਹਾਂਜੀ ਵੀਰੇ। ਹਾਂਜੀ ਵੀਰੇ, ਤੇ ਇੱਧਰ ਆ ਸਾਰੀ ਸਬਜ਼ੀ ਵੀਰੇ ਆਪਣੀ ਘਰ ਦੀ ਹੈਗੀ।
ਹਾਂ ਹਾਂ।
ਆ ਮੇਥੇ ਹੈਗੇ, ਪਾਲਕ ਆ ਗਈ, ਗਾਜਰਾਂ ਹੈਗੀਆਂ, ਠੀਕ ਹੈ ਵੀਰੇ, ਬੀਟਰੂਟ, ਠੀਕ ਹੈ ਜੀ।
ਹਾਂ ਹਾਂ। ਹਾਂ। ਅੱਛਾ, ਚੁਕੰਦਰ ਕਹਿੰਦੇ ਜਿਹਨੂੰ।
ਚੁਕੰਦਰ ਕਹਿੰਦੇ ਜਿਹਨੂੰ, ਇਹ ਬਹੁਤ ਵਧੀਆ ਹੁੰਦੇ ਵੀਰੇ। ਠੀਕ ਹੈ,
ਲੈ ਭਾਈ, ਆਹ ਦੇਖ ਲਓ ਸਾਡੀ ਭੈਣ ਦੇ ਕੰਮ।
ਸਭ ਕੁਛ ਲੱਗਿਆ ਹੋਇਆ।
ਹਾਂ।
ਤੇ ਆਪਣੇ ਇੱਧਰ ਮਟਰ ਆ ਗਏ ਬਈ।
ਹੂੰ।
ਠੀਕ ਹੈ ਜੀ। ਤੇ ਆਹ ਆ ਗਿਆ ਵੀਰੇ ਛੋਲੀਆਂ ਆਪਣਾ ਇਹਦੀ।
ਅੱਛਾ, ਛੋਲੀਆ।
ਹਾਂਜੀ ਵੀਰੇ, ਇਹ
ਕਿੱਤਾ ਕਿਵੇਂ ਦਾ ਡੇਅਰੀ ਫਾਰਮਿੰਗ ਦਾ?
ਬਹੁਤ ਵਧੀਆ, ਪਰ ਬਸ ਵੀਰੇ ਮਿਹਨਤ ਤੇ ਆ ਸਾਰਾ ਕੁਛ ਆਪਣੀ ਤੇ।
ਹੂੰ ਹੂੰ
ਠੀਕ ਹੈ ਜੀ, ਆਪਾਂ ਆਖ ਗਏ ਵੀ ਆਪਾਂ ਰੱਖ ਲੈਂਦੇ ਆ ਕੰਮ ਵਾਲੇ, ਤੇ ਓਨੇ ਹੀ ਕੰਮ ਵਾਲੇ ਲੈ ਜਾਣਗੇ, ਓਨੇ ਹੀ ਆਪਾਂ ਨੂੰ ਬਚੂਗਾ ਬਈ।
ਹੂੰ। ਹੂੰ। ਬਿਲਕੁਲ ਬਿਲਕੁਲ ਭੈਣੇ।
ਠੀਕ ਹੈ, ਤੇ ਇਹਦੇ ਵਿੱਚ ਜ਼ਿਆਦਾਤਰ ਆਪਾਂ ਕਹਿੰਦੇ ਆਉਣ ਵਾਲੇ ਟਾਈਮ ਵਿੱਚ ਆਪਾਂ ਘਿਓ ਦਾ ਸ਼ੁਰੂ ਕਰਨਾ ਬਈ, ਜਿਹੜਾ ਮੇਰਾ ਮੇਨ ਜਿਹੜਾ ਦਿਲ ਤੋਂ ਹੈਗੀ ਹੈ ਵੀ ਚੀਜ਼ ਵੀ ਆਪਾਂ ਸਟਾਰਟ ਕਰੀਏ ਘਿਓ ਦਾ ਗਾ ਆਪਣੇ ਕੋਲ, ਘਿਓ ਦਾ ਸਟਾਰਟ ਕਰਾਂਗੇ ਬਈ ਇਹ ਤੋਂ ਬਾਅਦ।
ਹੂੰ। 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 ਹੂੰ ਹੂੰ। ਉਹ ਤੁਸੀਂ ਆਪ ਦਾ ਬ੍ਰਾਂਡ ਲਾਂਚ?
ਬਰਾੜ ਦੇ ਨਾਂ ਤੇ ਕਰ ਦਾਂਗੇ ਵੀਰੇ ਆਪਾਂ।
ਆਏ, ਬਹੁਤ ਵਧੀਆ ਗੱਲ ਹੈ, ਬਹੁਤ ਵਧੀਆ ਗੱਲ ਹੈ।
ਹਾਂ
ਜਿਹੜੇ ਮੇਰੇ ਭੈਣ ਭਰਾਵਾਂ ਨੇ ਨਾ ਲੱਖਾਂ ਰੁਪਏ ਮਾਂ ਪਿਓ ਦੇ ਪੜ੍ਹਾਈਆਂ 'ਚ ਖਰਚ ਕਰਾਤੇ ਆ ਤੇ ਅੱਜ ਵੀ ਵਿਹਲੇ ਬੈਠੇ ਨੇ, ਕੋਈ ਨੌਕਰੀ ਨਹੀਂ ਲੱਭਦੀ ਤੇ ਗਾਲਾਂ ਖਾਂਦੇ ਨੇ, ਆਹ ਵੀਡੀਓ ਦੇਖਣ ਤੋਂ ਬਾਅਦ ਤੁਹਾਨੂੰ ਕੋਈ ਨੌਕਰੀ ਕਰਨ ਦੀ ਲੋੜ ਨਹੀਂ ਪੈਣੀ। ਤੁਸੀਂ ਆਪ ਦਾ ਆਪਣਾ ਬਿਜ਼ਨਸ ਸ਼ੁਰੂ ਕਰ ਸਕਦੇ ਹੋ ਥੋੜ੍ਹੇ ਪੈਸਿਆਂ ਨਾਲ ਤੇ ਆਪਣੀ ਕੰਪਨੀ ਦੇ ਮਾਲਕ ਬਣ ਸਕਦੇ ਹੋ। ਉਹ ਕਿਵੇਂ? ਉਹਦੇ ਲਈ ਵੀਰੇ ਵੀਡੀਓ ਦੇਖਣੀ ਪੈਣੀ ਹੈ ਤੇ ਮੇਰੀ ਭੈਣ ਹਰਮਨ ਬਰਾੜ ਦੀਆਂ ਗੱਲਾਂ ਨੂੰ ਫੋਲੋ ਕਰਨਾ ਪੈਣਾ। ਆਓ ਫਿਰ ਸ਼ੁਰੂਆਤ ਕਰਦੇ ਹਾਂ ਵੀਡੀਓ ਦੀ। ਸਵਾਗਤ ਹੈ ਭੈਣੇ, ਕਿਵੇਂ ਹੋ?
ਵਧੀਆ ਵੀਰੇ, ਤੁਸੀਂ ਦੱਸੋ?
ਠੀਕ ਹੋ ਹਰਮਨ ਭੈਣੇ?
ਹਾਂਜੀ ਹਾਂਜੀ, ਬਹੁਤ ਵਧੀਆ।
ਤੇ ਭੈਣੇ, ਗੱਲਾਂ ਤੇ ਆਪਾਂ ਘੋੜਿਆਂ ਦੀ ਵੀ ਕੀਤੀਆਂ ਹਨਾ, ਤੇ ਹੁਣ ਤੁਸੀਂ ਮੈਨੂੰ ਦੱਸੋਗੇ ਡੇਅਰੀ ਫਾਰਮਿੰਗ ਦੇ ਬਾਰੇ ਦੱਸੋ, ਤੁਸੀਂ ਇਹ ਸ਼ੁਰੂ ਕਰ ਰਹੇ ਹੋ ਕੰਮ ਡੇਅਰੀ ਫਾਰਮਿੰਗ ਦਾ?
ਹਾਂਜੀ ਬਈ। ਹਾਂਜੀ ਵੀਰੇ, ਆਪਾਂ ਨਾ ਆਪਣੀ ਘਰ ਦੀ ਬਰੀਡ ਆ ਸਾਰੀ, ਠੀਕ ਹੈ, ਤੇ ਆਪਾਂ ਨਾ ਇਹਨਾਂ ਤੋਂ ਸਟਾਰਟ ਕਰ ਰਹੇ ਹਾਂਗੇ ਸਾਰਾ ਕੰਮ।
ਹੂੰ ਹੂੰ। ਅੱਛਾ।
ਹਾਂਜੀ ਵੀਰੇ, ਤੇ ਆਹ ਫਸਟ ਤੇ ਤਾਂ ਆਪਣੀ ਹੈਗੀ ਵੀਰੇ ਮੀਣੀ।
ਹੂੰ ਹੂੰ
ਇਹ ਤੇ ਆਲਮੋਸਟ ਆਪਾਂ ਪਾਉਂਦੇ ਰਹਿੰਦੇ ਹਾਂ ਵੀਡੀਓ, ਸਾਰੇ ਜਾਣਦੇ ਆ। ਇਹ ਬਰੀਡ ਬਹੁਤ ਘੱਟ ਆ ਵੀਰੇ, ਇਹ ਆਪਾਂ ਮਤਲਬ ਕਹਿ ਸਕਦੇ ਪਿੰਡਾਂ ਵਿੱਚ ਬਹੁਤ ਜ਼ਿਆਦਾ ਹੁੰਦੀ ਹੈ ਪਹਿਲਾਂ ਮੀਣੀ ਆ, ਹੁਣ ਨਹੀਂ ਆ ਐਟ ਅ ਟਾਈਮ।
ਅੱਛਾ, ਓਕੇ। ਇਹ ਕਿਹੜੀ ਬਰੀਡ ਹੈ?
ਇਹ ਆਪਾਂ ਮੀਣੀ ਕਹਿ ਦਿੰਦੇ ਹਾਂ ਇਹਨੂੰ,
ਅੱਛਾ, ਇਹਦੇ ਸਿੰਗ ਕਿਉਂ ਥੱਲੇ ਨੂੰ ਹੈ?
ਇਹ ਮੀਣੀ ਇਹਨੂੰ ਤਾਂ ਹੀ ਕਹਿੰਦੀ, ਤਾਂ ਕਰਕੇ ਮੀਣੀ ਕਹਿੰਦੀ ਇਹਨੂੰ।
ਅੱਛਾ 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 ਅੱਛਾ। ਇਹ ਭੈਣੇ ਕਿੱਥੇ ਦੀ ਬਰੀਡ ਹੈ?
ਇਹ ਵੀਰੇ ਆਪਣੇ ਇੱਧਰ ਇੱਕ ਕੁਛ ਖਾਸ ਕਹਿ ਸਕਦੇ, ਮਿਕਸ ਜੀ ਹੈ, ਮੋਹਰਾ ਤੇ ਮੀਣੀ ਮਿਕਸ ਕਹਿ ਸਕਦੇ ਆਪਾਂ ਇਹਨੂੰ।
ਅੱਛਾ ਅੱਛਾ ਅੱਛਾ।
ਹਾਂਜੀ ਹਾਂਜੀ ਬਈ,
ਹੂੰ, ਐਗਰੈਸਿਵ ਬੜੀ ਹੈ।
ਹਾਂਜੀ ਹਾਂਜੀ, ਇਹ ਥੋੜੀ ਹੈਗੀ।
ਓਕੇ।
ਇਹ ਵੀਰੇ ਆਪਣੀ ਘਰ ਦੀ ਝੋ ਝੋਟੀ ਪਾਲੀ ਹੋਈ ਹੈ ਜੀ, ਇਹ ਖੁਦ ਹੀ ਮੇਰੀ ਆਪਦੇ ਹੱਥੀਂ ਪਾਲੀ ਹੋਈ ਝੋਟੀ ਹੈ ਇਹ।
ਅੱਛਾ, ਕਰ ਦੇ। ਠੀਕ ਹੈ। ਤੇ ਇਹ ਇਹ ਕਿਹੜੀ ਬਰੀਡ ਆ ਗਈ ਭੈਣੇ?
ਹਾਂਜੀ, ਇਹ ਥੋੜੇ ਅਗਰੈਸਿਵ ਹੈਗੀ ਹੈ ਆਪਣੇ ਸਾਰੇ। ਇਹ ਵੀਰੇ ਨੀਲੀ ਰਾਵੀ ਤੇ ਉਹ ਮਿਕਸ ਆ ਗਈ, ਮਿਕਸ ਬਰੀਡ ਕਹਿ ਸਕਦੇ ਆਪਾਂ, ਕਮੰਡਲੀ ਹੈ ਨਾ ਇਹ ਥੋੜੀ।
ਅੱਛਾ ਅੱਛਾ।
ਹਾਂਜੀ, ਇਹਨਾਂ ਤੋਂ ਹੀ ਆਪਾਂ ਸ਼ੁਰੂ। ਇਹ ਅੱਗੇ ਵੀਰੇ ਮੀਣੀ ਦੀ ਘੋਨੀ ਝੋਟੀ ਹੈਗੀ।
ਹੂੰ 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 ਹੂੰ।
ਹਾਂਜੀ, ਆ ਅੱਗੇ ਇਹਦੇ ਤੋਂ ਆਪਾਂ ਸਟਾਰਟ ਕੀਤਾ ਸੀ ਵੀਰੇ।
ਅੱਛਾ,
ਹਾਂਜੀ, ਇਹ ਵਾਲੀ ਮੱਝ ਤੋਂ ਸਟਾਰਟ ਕੀਤਾ ਸੀ। ਐਟ ਅ ਟਾਈਮ ਇਹ ਤੋਂ ਕਹਿ ਸਕਦੇ ਹਾਂ ਸਤਾਰਾਂ ਤੋਂ ਅਠਾਰਾਂ ਲੀਟਰ ਦੁੱਧ ਹੈਗਾ ਇਹਦੇ ਥੱਲੇ।
ਇਹਨੇ ਰੰਗ ਭਾਗ ਲਾਇਆ।
ਹਾਂਜੀ ਵੀਰੇ, ਆਉਣ ਵਾਲੇ ਵਕਤ ਵਿੱਚ ਵੀਰੇ ਆਪਾਂ ਵਧੀਆ ਵਾਹਿਗੁਰੂ ਮਿਹਰ ਰੱਖੇ ਤੇ ਆਪਾਂ ਸ਼ੋਅ ਵਗੈਰਾ ਵਿੱਚ ਪਾਵਾਂਗੇ।
ਹਾਂ ਹਾਂ ਹਾਂ। ਅੱਛਾ।
ਦੁੱਧ ਬਹੁਤ ਵਧੀਆ ਇਹਦੇ ਥੱਲੇ ਐਟ ਅ ਟਾਈਮ।
ਹੂੰ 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 ਹੂੰ।
ਤੇ ਇਹ ਗਾਂ ਦਾ ਵੀਰੇ ਆਪਾਂ ਪਰਚੇਜ਼ ਹੀ ਕੀਤੀ ਸੀਗੀ ਬਾਹਰੋਂ।
ਅੱਛਾ।
ਹਾਂਜੀ, ਤੇ ਇੱਧਰ ਵੀਰੇ ਆ ਮੀਨੀ ਦੀ ਵੱਡੀ ਕੱਟੀ ਹੈਗੀ।
ਹਾਂ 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 ਹਾਂ।
ਹਾਂਜੀ, ਤੇ ਇਹ ਆਪਣੀ ਝੋਟੀ ਦੀ ਅੱਗੇ ਝੋਟੀ ਹੈਗੀ। ਇਹ ਅੱਗੇ ਵੀਰੇ ਰਵਾ ਤਿਆਰ ਹੋਈ ਜਾਂਦਾ ਆਪਣਾ।
ਠੀਕ ਹੈ ਭੈਣੇ। ਹੂੰ ਹੂੰ।
ਆ ਵੀਰੇ ਸਾਹੀਵਾਲ ਮਿਕਸ ਹੈਗੀ, ਆਪਾਂ ਆਪਾਂ ਪਿਓਰ ਨਹੀਂ ਕਹਿ ਸਕਦੇ, ਮਿਕਸ ਕਹਿ ਸਕਦੇ ਆਪਾਂ ਵੀਰੇ।
ਅੱਛਾ। ਹੂੰ ਹੂੰ।
ਤੇ ਇਹ ਵੀ ਵੀਰੇ ਅਸੀਂ ਕਿਤੇ ਬਾਹਰੋਂ ਬਾਹਰੋਂ ਪਰਚੇਜ਼ ਕੀਤੀ ਸੀਗੀ।
ਪਰਚੇਜ਼ ਕਰ।
ਹਾਂਜੀ, ਤੇ ਇਹ ਸਾਰੇ ਵੀਰੇ ਆਪਣੇ ਮੇਲ ਆ ਗਏ।
ਹੂੰ ਹੂੰ
ਇਹ ਤਾਂ ਦੋਨੋਂ ਸੇਲ ਕਰ ਦੇਣੇ ਆਪਾਂ, ਤੇ ਬਾਅਦ then ਆਪਾਂ ਇਹ ਬਹੁਤ ਵਧੀਆ ਸੀਮਨ ਦਾ ਇਹਨੂੰ ਅੱਗੇ ਪਾਲਣਾ ਗਾ ਵੀਰੇ।
ਹੂੰ। Okay okay okay.
ਹਾਂਜੀ, ਤੇ ਇਨ ਫਿਊਚਰ ਆਪਾਂ ਇਹਨਾਂ ਸਾਰੇ ਜਿਵੇਂ ਜਿਵੇਂ ਸੂਈ ਜਾਂਦੇ ਆ, ਹੁਣ ਕੱਲ੍ਹ ਆ ਗਿਆ ਵੀਰੇ, ਇਹਦੇ ਘੱਟੋ ਘੱਟ ਪੈਂਤੀ ਪੈਂਤੀ ਸੌ ਦਾ ਚਾਰ ਹਜ਼ਾਰ ਦਾ ਟੀਕਾ ਹੋਊਗਾ ਜਿਹੜਾ ਇਹਦੇ ਭਰਵਾਇਆ ਹੋਇਆ ਵੀਰੇ ਆਪਣਾ।
ਹੂੰ ਹੂੰ। ਓਕੇ।
ਠੀਕ ਹੈ, ਆਉਣ ਵਾਲੇ ਟਾਈਮ ਵਿੱਚ ਵਧੀਆ ਕੱਟਾ ਦਿੱਤਾ, ਕੱਟੀ ਦਿੱਤੀ, ਆਪਾਂ ਵਧੀਆ ਅੱਗੇ ਤਿਆਰ ਕਰਨੇ ਆ ਜਾਨਵਰ ਇਹਨਾਂ ਦੇ, ਤੇ ਆਪਾਂ ਅੱਗੇ ਵਧਾਈ ਜਾਂਦੇ ਆ ਵੀਰੇ ਇਹਨਾਂ ਦਾ।
ਹੂੰ ਹੂੰ ਹੂੰ। ਠੀਕ ਹੈ ਭੈਣੇ, ਠੀਕ ਹੈ।
ਹਾਂਜੀ ਬਈ, ਤੇ ਸਾਰਾ ਰਵਾ ਆਪਣੇ ਘਰ ਦਾ ਵੀਰੇ ਆ ਮੱਝਾਂ ਦਾ।
ਤੇ ਹੂੰ ਹੂੰ ਹੂੰ।
ਹਾਂਜੀ,
ਤੇ ਭੈਣੇ ਕਿੱਤਾ ਕਿਵੇਂ ਦਾ ਡੇਅਰੀ ਫਾਰਮ ਦਾ?
ਬਹੁਤ ਵਧੀਆ, ਪਰ ਬਸ ਵੀਰੇ ਮਿਹਨਤ ਤੇ ਆ ਸਾਰਾ ਕੁਛ ਆਪਣੀ ਤੇ।
ਹੂੰ ਹੂੰ
ਠੀਕ ਹੈ, ਜੇ ਆਪਾਂ ਅੱਕ ਗਏ ਵੀ ਆਪਾਂ ਰੱਖ ਲੈਂਦੇ ਆ ਕੰਮ ਵਾਲੇ, ਤੇ ਓਨੇ ਹੀ ਕੰਮ ਵਾਲੇ ਲੈ ਜਾਣਗੇ, ਓਨੇ ਹੀ ਆਪਾਂ ਨੂੰ ਬਚੂਗਾ ਬਈ।
ਹੂੰ ਹੂੰ। ਬਿਲਕੁਲ ਬਿਲਕੁਲ ਭੈਣੇ।
ਠੀਕ ਹੈ, ਤੇ ਇਹਦੇ ਵਿੱਚ ਜ਼ਿਆਦਾਤਰ ਆਪਾਂ ਕਹਿੰਦੇ ਆਉਣ ਵਾਲੇ ਟਾਈਮ ਵਿੱਚ ਆਪਾਂ ਘਿਓ ਦਾ ਸ਼ੁਰੂ ਕਰਨਾ ਬਈ, ਜਿਹੜਾ ਮੇਰਾ ਮੇਨ ਜਿਹੜਾ ਦਿਲ ਤੋਂ ਹੈਗੀ ਹੈ ਵੀ ਚੀਜ਼ ਵੀ ਆਪਾਂ ਸਟਾਰਟ ਕਰੀਏ ਘਿਓ ਦਾ ਗਾ ਆਪਣੇ ਕੋਲ, ਘਿਓ ਦਾ ਸਟਾਰਟ ਕਰਾਂਗੇ ਬਈ।
ਹੂੰ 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 ਹੂੰ।
ਇਹ ਤੋਂ ਬਾਅਦ ਬਰਾੜ ਦੇ ਨਾਂ ਤੇ ਕਰ ਦਾਂਗੇ ਵੀਰੇ ਆਪਾਂ।
ਉਹ ਤੁਸੀਂ ਆਪ ਦਾ ਬ੍ਰਾਂਡ ਲਾਂਚ? ਆਏ, ਬਹੁਤ ਵਧੀਆ ਗੱਲ ਹੈ, ਬਹੁਤ ਵਧੀਆ ਗੱਲ ਹੈ।
ਹਾਂਜੀ ਹਾਂਜੀ, ਬਾਕੀ ਨਾ ਸਾਰੀ ਵੀਰੇ ਮਿਹਨਤ ਤੇ ਹੁੰਦੀ ਹੈਗੀ।
ਹੂੰ
ਠੀਕ ਹੈ, ਹੁਣ ਆਪਾਂ ਜੇ ਲਾ ਲਈਏ, ਆਪਾਂ ਇਹਨਾਂ ਦੇ ਪਾਥੀਆਂ ਬਣਦੀਆਂ, ਠੀਕ ਹੈ, ਛੇ ਰੁਪਏ ਦੀ ਇੱਕ ਪਾਥੀ ਲਾ ਕੇ ਚੱਲ ਪਓ, ਇੱਕ ਬੰਦਾ ਨੇ ਹਜ਼ਾਰ ਪਾਥੀ ਵੀ ਲਾ ਲਈ ਤੇ ਉੱਥੇ ਕੈਲਕੂਲੇਸ਼ਨ ਕਰ ਲਓ ਤੁਸੀਂ ਆਪਦੀ, ਇੱਕ ਦਿਨ 'ਚ ਤੁਹਾਨੂੰ ਵਧੀਆ ਹਜ਼ਾਰ ਪੰਜ ਸੌ ਦਿਹਾੜੀ ਵੀ ਬਣੀ ਗਈ ਤਾਂ ਵਧੀਆ ਚੀਜ਼ ਹੈਗੀ ਇਹ।
ਹੂੰ ਹੂੰ। ਹਾਂ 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 ਹਾਂ।
ਭੈਣੇ।
ਬਾਕੀ ਘਿਓ ਦਾ ਤਾਂ ਰੇਟ ਹੀ ਵੀਰੇ ਤਿੰਨ ਹਜ਼ਾਰ ਪੱਚੀ ਸੌ ਚੱਲੀ ਜਾਂਦਾ ਐਟ ਅ ਟਾਈਮ।
ਬਿਲਕੁਲ ਬਿਲਕੁਲ ਬਿਲਕੁਲ, ਪਿਓਰ ਚੀਜ਼ ਦਾ ਤਾਂ ਭੈਣੇ ਕੋਈ ਉਹ ਹੀ ਨਹੀਂ ਹੈ ਰੇਟ ਤਾਂ।
ਪਰ ਲੋਕੀ ਕਹਿ ਦਿੰਦੇ ਆ ਵੀਰੇ ਤੁਸੀਂ ਤਾਂ ਉਹ ਕਰਦੇ ਵੀਰੇ, ਜੇ ਖਾਣਾ ਜਿਹੜੇ ਨੇ ਸਹੀ ਖਾਣਾ ਗਾ ਫਿਰ ਉੱਥੇ ਤਾਂ ਵੀਰੇ ਲੱਗਣਗੇ, ਪਰ ਜੇ ਆਪਾਂ ਅੱਕ ਗਏ ਪਸ਼ੂ ਵੇਚ ਕੇ ਇਕੱਲੇ ਡੋਲੂ ਚੱਕ ਲਈਏ ਫਿਰ ਉਹ ਵੀ ਨਹੀਂ ਚੀਜ਼।
ਹੂੰ ਹੂੰ ਹੂੰ
ਅੱਜ ਕੱਲ੍ਹ ਦੀਆਂ ਕੁੜੀਆਂ ਤਾਂ ਸੁੱਖ ਨਾਲ ਗੋਹਾ ਸਿੱਟ ਕੇ ਵੀ ਨਹੀਂ ਰਾਜੀ ਬਈ, ਤੇ ਨਾ ਹੀ ਨੀਰਾ ਪਾ ਕੇ ਰਾਜੀ ਆ ਕੋਈ।
ਹੂੰ ਹੂੰ ਹੂੰ। ਮੈਂ ਇੱਕ ਚੀਜ਼ ਦੇਖੀ, Amazon ਤੇ ਪਾਥੀਆਂ ਵਿਕੀ ਜਾਂਦੀਆਂ ਸੀ, ਹੈਨਾ?
ਹਾਂਜੀ ਬਈ, ਹਾਂਜੀ ਬਈ।
ਅੱਛਾ, ਛੇ ਰੁਪਏ ਰੇਟ ਹੈ ਇੱਕ ਪਾਥੀ ਦਾ।
ਨਹੀਂ ਉਹਦਾ ਪਤਾ ਨਹੀਂ ਕੀ ਰੇਟ ਹੋਣਾ ਕੀ ਨਹੀਂ ਹੋਣਾਗਾ, ਬਟ ਐਟ ਅ ਟਾਈਮ ਜਿਹੜਾ ਪਾਥੀ ਦਾ ਰੇਟ ਆ ਉਹ ਛੇ ਰੁਪਏ ਇੱਕ ਹੈਗਾ, ਉਹ ਵੀ ਜਮਾਂ ਨੋਰਮਲ।
ਅੱਛਾ।
ਤੇ ਜਿਹੜੀਆਂ ਆਪਣੇ ਘਰ ਦੀਆਂ ਪਾਥੀਆਂ ਜੇ ਤੁਹਾਨੂੰ ਦਿਖਾ ਦਈਏ ਤਾਂ ਉਹ ਤਾਂ ਮੈਨੂੰ ਲੱਗਦਾ ਤੁਸੀਂ ਦਸ ਪੰਦਰਾਂ ਵਿਕੂਗੀ ਫਿਰ ਉਹ ਤਾਂ, ਕਿਉਂਕਿ ਹੈਵੀ ਹੁੰਦੀ ਆ ਉਹ ਸਾਰੇ।
ਹੂੰ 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 ਹੂੰ
ਤੇ ਆਪਾਂ ਕਹਿ ਦਈਏ ਬਾਲਣ ਵਗੈਰਾ ਹੋ ਗਿਆ ਸਾਰਾ, ਬਹੁਤ ਬਹੁਤ ਇਹਨਾਂ ਤੇ ਹੀ ਚੱਲਦਾ ਹੈ ਸਾਰਾ ਵੀਰੇ।
ਹੂੰ ਹੂੰ ਹੂੰ
ਦੁੱਧ ਦਹੀਂ ਖੁੱਲ੍ਹਾ ਗਾ ਆਪਣੇ ਘਰੇ ਪੂਰਾ।
ਹੂੰ ਹੂੰ ਹੂੰ।
ਹਾਂਜੀ
ਠੀਕ ਹੈ, ਬਹੁਤ ਚੰਗੀ ਗੱਲ ਹੈ ਭੈਣੇ।
ਹਾਂਜੀ ਵੀਰੇ, ਬਸ ਬਚਦਾ ਉਹ ਬੰਦੇ ਨੂੰ ਸ਼ੁਰੂ ਕਰੋ, ਜ਼ਰੂਰ ਕਰੋ, ਇੱਕ ਜਾਨਵਰ ਤੋਂ ਕਰ ਲਓ ਪਹਿ- ਵੀਰੇ ਪਹਿਲਾਂ ਸ਼ੁਰੂ, ਠੀਕ ਹੈ।
ਹੂੰ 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 ਹੂੰ
ਜਿਹੜੇ ਬੰਦੇ ਨੂੰ ਨੌਲੇਜ ਆ ਉਹਨੂੰ ਨਾਲ ਲੈ ਜਾਓ, ਪਹਿਲਾਂ ਇੱਕ ਮੱਝ ਤੋਂ ਸ਼ੁਰੂ ਕਰ ਲਓ।
ਹੂੰ ਹੂੰ
ਵਧੀਆ ਕੇਰਾਂ ਡੇਢ ਦੋ ਲੱਖ ਰੁਪਏ ਇੱਕ ਮੱਝ ਤੇ ਲਾ ਦਿਓ ਬਈ, ਉਦੋਂ ਬਾਅਦ ਚ ਝਾਕਣ ਦੀ ਲੋੜ ਨਹੀਂ। ਉਹ ਮੱਝ ਨੇ ਨਾ ਤੁਸੀਂ ਘਰਾਂ 'ਚ ਦੁੱਧ ਪਾਉਣ ਜਾ ਵੜਿਓ ਵੀਰੇ ਆਪਦੇ ਲਾਗੇ ਸ਼ਹਿਰ, ਠੀਕ ਹੈ, ਉਹ ਮੱਝ ਤੁਹਾਡੀ ਫ੍ਰੀ ਹੋ ਜਾਣੀ ਆ ਘੱਟੋ ਘੱਟ ਦੋ ਤਿੰਨ ਮਹੀਨਿਆਂ ਵਿੱਚ ਬਸ।
ਹੂੰ ਹੂੰ। ਹਾਂ ਹਾਂ।
ਫਿਰ ਉਦੋਂ ਬਾਅਦ 'ਚ ਤੁਸੀਂ ਉਹੀ ਤੋਕੜ ਗੱਭਣ ਕਰਕੇ ਵੇਚ ਕੇ ਕੋਈ ਸੱਜਰ ਹੋਰ ਲਿਓ।
ਅ, ਇੱਕ ਸਵਾਲ ਹੋਰ ਹੈ ਭੈਣੇ, ਨਵੇਂ ਜਿਹੜੇ ਭਰਾ ਭੈਣ ਸਾਡੇ ਡੇਅਰੀ ਫਾਰਮ ਦਾ ਸ਼ੁਰੂ ਕਰਨਾ ਚਾਹੁੰਦੇ ਨੇ, ਤੇ ਇੱਕ ਮੱਝ ਲੈ ਲਈ, ਉਹਦੀ ਖੁਰਾਕ ਦਾ ਕਿੰਨਾ ਖਰਚਾ ਆਉਂਦਾ ਮਹੀਨੇ ਦਾ?
ਹਾਂਜੀ ਬਈ, ਹਾਂਜੀ ਬਈ। ਖੁਰਾਕ ਦਾ ਵੀਰੇ ਇੱਕ ਮੱਝ ਦਾ ਮਸਾਂ ਆਪਾਂ ਕਹਿ ਸਕਦੇ ਹੈਗੇ ਆਪਣੇ ਇੰਨੇ ਪਸ਼ੂ ਆ, ਆਪਾਂ ਨੂੰ ਦਸ ਹਜ਼ਾਰ ਰੁਪਈਆ ਖਰਚਾ ਆਉਂਦਾ ਗਾ ਸਾਰਿਆਂ ਦਾ ਵੀਰੇ।
ਹੂੰ। ਸਾਰਿਆਂ ਦਾ?
ਆਪਾਂ ਘਰ ਦੀ ਖੁਰਾਕ ਬਣਵਾ ਕੇ ਲਾਉਣੀ, ਸਾਰੀ ਚੀਜ਼ ਘਰ ਦੀ ਹੁੰਦੀ, ਇਕੱਲੀ ਮਿਕਸ ਕਰਵਾ ਕੇ ਬਣਵਾ ਕੇ ਗੱਟਿਆਂ 'ਚ ਭਰਵਾ ਕੇ ਲੈ ਕੇ ਆਉਂਦੇ, ਫਿਰ ਤਾਂ ਵੀਰੇ ਕੁਛ ਵੀ ਨਹੀਂ।
ਫਿਰ ਤਾਂ ਫਿਰ ਤਾਂ ਕੁਛ ਵੀ ਨਹੀਂ। ਮੰਨ ਲਓ ਇੱਕ ਮੱਝ ਦਾ ਖਰਚਾ ਪੈ ਗਿਆ ਤੁਹਾਡਾ ਪੱਚੀ ਸੌ, ਦੋ ਹਜ਼ਾਰ।
ਲੋਕਾਂ ਨੇ ਇਹ ਕਹਿ ਦੇਣਾ ਵੀ ਹਾਂ ਵੀ ਦਸ ਹਜ਼ਾਰ ਇੰਨੇ ਪਸ਼ੂਆਂ ਦਾ ਨਹੀਂ ਹੋ ਸਕਦਾ, ਪਰ ਲੋਕੀ ਇਹ ਨਹੀਂ ਵੇਖਦੇ ਵੀ ਇਹ ਸਾਰਾ ਕੁਝ ਸਾਡਾ ਹੈ ਵੀ ਘਰ ਦਾ।
ਹਾਂ।
ਇਕੱਲੀ ਖੰਡ ਤੇ ਪੱਤੀ ਨੂੰ ਛੱਡ ਕੇ, ਬਾਕੀ ਨੂਨ ਨੂੰ ਛੱਡ ਕੇ, ਬਾਕੀ ਏ ਟੂ ਜ਼ੈਡ ਸਭ ਕੁਛ ਆਪਣਾ ਘਰ ਦਾ।
ਹੂੰ।
ਹੁਣ ਉੱਧਰਲੀ ਸਾਈਡ ਮੈਂ ਤੁਹਾਨੂੰ ਆਜੋ ਸਾਡੀ ਔਰਗੈਨਿਕ ਫਾਰਮਿੰਗ ਹੋਰ ਵੀ ਦਿਖਾਊਂ ਮੈਂ ਤੁਹਾਨੂੰ, ਜਿਹੜੇ ਅੱਜ ਕੱਲ੍ਹ ਕਰਕੇ ਕੋਈ ਵੀ ਰਾਜੀ ਨਹੀਂ।
ਹਾਂ ਹਾਂ।
ਰੋਜ਼ ਆਪਾਂ ਨੂੰ ਸੌ ਡੂਢ ਸੌ ਲਾਉਣਾ ਉਹ ਕੋਈ ਚੀਜ਼ ਹੈ ਨਹੀਂ ਗੀ, ਕਿਉਂਕਿ ਸੌ ਡੂਢ ਸੌ ਸਾਡੇ ਵਰਗੇ ਤੋਂ ਤਾਂ ਵੀਰੇ ਨਹੀਂ ਲੱਗਦਾ ਸਬਜ਼ੀਆਂ ਤੇ, ਠੀਕ ਹੈ।
ਹੂੰ। ਹਾਂ ਹਾਂ।
ਸਾਰਾ ਕੁਛ ਵੀਰੇ ਔਰਗੈਨਿਕ ਹੈ, ਇੱਕ ਵੀ ਦਾਣਾ ਨੀ ਗਾ ਆ ਵੇਸਟ ਆਉਂਦਾ ਗਾ ਸਾਰਾ ਪਸ਼ੂਆਂ ਦਾ, ਸਾਰਾ ਇਹ ਪਾਣੀ ਲਾ ਲਾਉਂਦੇ ਆਪਾਂ ਇਹਨਾਂ ਨੂੰ।
ਓਕੇ। ਇਹ ਤੁਸੀਂ ਸਟੋਰ ਕਰ ਲੈਂਦੇ ਹੋ?
ਹਾਂਜੀ, ਇੱਧਰ ਸਟੋਰ ਕਰ ਲੈਂਦੇ ਹਾਂ।
ਹੂੰ।
ਤੇ ਇਹ ਐਤਕੀ ਵੀਰੇ ਆਹ ਖਰਾਬ ਹੋ ਗਈ ਸੀਗੀ ਥੋੜ੍ਹੀ, ਇਹ ਆਪਾਂ ਦੂਜੀ ਸਾਈਡ ਸ਼ਿਫਟ ਕਰਤੀ।
ਹਾਂ। ਗੋਭੀ ਵੀ ਲਾਈ ਹੈ ਨਾ?
ਹਾਂਜੀ, ਇਹ ਨਾ ਉਹ ਪਸ਼ੂ ਇਹ ਕੱਟੀ ਖੁੱਲ ਗਈ ਸੀ ਤੇ ਉਹ ਖਾ ਗਈ।
ਹੂੰ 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 ਹੂੰ।
ਇੱਧਰ ਵੀਰੇ ਗੰਢੇ ਆ ਗਏ ਆਹ ਸਾਰੇ, ਤੇ ਇੱਧਰਲੀ ਸਾਈਡ ਆ ਗੰਢੇ ਲਾਏ ਵੇ ਆ, ਇੱਧਰ ਦੇਖੋ, ਇੱਧਰ ਮਾਰ ਦੋ ਥੋੜਾ, ਇੱਧਰ ਆ ਗੰਢੇ ਲਾਏ ਵੇ, ਉਧਰ ਪੂਲ ਆ ਗਿਆ ਪਸ਼ੂਆਂ ਵਾਸਤੇ ਹੀ।
ਅੱਛਾ, ਆ ਗੰਢੇ ਲਾਏ ਤੁਸੀਂ। ਹਾਂ।
ਬਹੁਤ ਵਧੀਆ ਹੀ ਇਹ ਵੀ ਚੀਜ਼। ਇਹ 'ਚ ਜਿਹੜਾ ਵੀ ਪਸ਼ੂਆਂ ਦਾ ਵੇਸਟ ਹੁੰਦਾ ਤੇ ਉਹ ਸਾਰਾ ਫਸਲਾਂ ਨੂੰ ਜਾਂਦਾ ਵੀਰੇ।
ਹੂੰ। ਤੇ ਇੱਕ ਮੈਂ ਵਧਾਈ ਦੇਣਾ ਚਾਹਾਂਗਾ ਭੈਣ ਨੂੰ ਕਿ ਆ ਜਿਹੜਾ ਤੁਸੀਂ ਪੂਲ ਦੇਖ ਰਹੇ ਹੋ, ਭੈਣ ਨੇ ਆਪਦੀ ਮਿਹਨਤ ਨਾਲ ਕੰਮ ਉਹ ਕਰਿਆ ਹੈ ਨਾ।
ਹਾਂਜੀ ਜੀ। ਹਾਂਜੀ ਵੀਰੇ, ਇਹ ਵੀਰੇ ਆਪਾਂ ਫੇਸਬੁੱਕ ਉਦੋਂ ਸਟਾਰਟ, ਜਦੋਂ ਪੂਲ ਬਣਾਉਣਾ ਸਟਾਰਟ ਕੀਤਾ ਨਾ, ਉਦੋਂ ਆਪਾਂ ਫੇਸਬੁੱਕ YouTube start ਕੀਤਾ ਸੀ ਵੀਰੇ, ਤੇ ਮੇਰੀ ਫਸਟ ਪੇਮੈਂਟ ਦਾ ਪੂਲ ਤੇ ਸ਼ੈੱਡ ਪਾਇਆ ਸੀ ਪਹਿਲਾਂ ਆਪਾਂ ਅੰਦਰ।
ਹਾਂ। ਅੱਛਾ। ਅੱਛਾ।
ਹਾਂਜੀ ਵੀਰੇ।
ਬਹੁਤ ਚੰਗੀ ਗੱਲ ਹੈ ਭੈਣੇ।
ਹਾਂਜੀ ਵੀਰੇ, ਤੇ ਇੱਧਰ ਆ ਸਾਰੀ ਸਬਜ਼ੀ ਵੀਰੇ ਆਪਣੀ ਘਰ ਦੀ ਹੈਗੀ ਆ।
ਹਾਂ ਹਾਂ।
ਮੇਥੇ ਹੈਗੇ, ਪਾਲਕ ਆ ਗਈ, ਗਾਜਰਾਂ ਹੈਗੀਆਂ, ਠੀਕ ਹੈ ਵੀਰੇ, ਬੀਟਰੂਟ, ਠੀਕ ਹੈ ਜੀ।
ਹਾਂ ਹਾਂ। ਹਾਂ। ਅੱਛਾ, ਚੁਕੰਦਰ ਕਹਿੰਦੇ ਜਿਹਨੂੰ।
ਚੁਕੰਦਰ ਕਹਿੰਦੇ ਜਿਹਨੂੰ, ਇਹ ਬਹੁਤ ਵਧੀਆ ਹੁੰਦੇ ਵੀਰੇ। ਠੀਕ ਹੈ,
ਲੈ ਭਾਈ, ਆਹ ਦੇਖ ਲਓ ਸਾਡੀ ਭੈਣ ਦੇ ਕੰਮ।
ਸਭ ਕੁਛ ਲੱਗਿਆ ਹੋਇਆ।
ਹਾਂ।
ਤੇ ਆਪਣੇ ਇੱਧਰ ਮਟਰ ਆ ਗਏ ਬਈ, ਠੀਕ ਹੈ ਜੀ।
ਹੂੰ।
ਤੇ ਆਹ ਆ ਗਿਆ ਵੀਰੇ ਛੋਲੀਆਂ ਆਪਣਾ ਇਹਦੀ।
ਅੱਛਾ, ਛੋਲੀਆ।
ਹਾਂਜੀ ਵੀਰੇ, ਇਹ ਵੈਸੇ ਜਿਹੜਾ ਲੱਗੂ ਲੱਗੂ, ਬਟ ਜਿਹੜੀ ਆ ਉੱਪਰਲੀ ਚੀਜ਼ ਦੀ ਇਹਦੀ ਸਬਜ਼ੀ ਬਣਦੀ ਹੈ ਵੀਰੇ।
ਅੱਛਾ।
ਅਸੀਂ ਇੱਧਰ ਮਾਲਵੇ ਵਾਲੇ ਖਾਂਦੇ ਨੂੰ ਭੁਰਜੀ ਕਹਿ ਕੇ ਬਣਾ ਬਣਾਉਂਦੇ ਵਿੱਚ ਆਲੂ ਪੈਂਦੇ ਹੁੰਦੇ ਬਈ ਇਹਦੇ।
ਆਹ ਮਾਲਵੇ ਵਾਲੇ, ਹਾਂ, ਆਹ ਮਾਲਵੇ 'ਚ ਬਹੁਤ ਚੱਲਦਾ ਜੀ ਛੋਲੀਆ।
ਹਾਂਜੀ ਬਹੁਤ ਹੀ। ਤੇ ਆਪਣੇ ਥੋੜੀ ਸਰੂ ਇੱਧਰਲੀ ਸਾਈਡ ਲਈ ਆ, ਤੇ ਇੱਕ ਓੜਾ ਉਹ ਜਮਾ ਜਿਹੜੀ ਪਸ਼ੂਆਂ ਦੇ ਨਾਲ ਨਾਲ ਆਏ, ਤੇ ਇੱਕ ਓੜਾ ਬਾਕੀ ਉਹ ਸਾਰੀ ਇੱਕ ਨਾਲਾ ਹੋ ਸਕਦੀਆਂ ਵੀਰੇ।
ਹੂੰ। ਅੱਛਾ ਅੱਛਾ ਅੱਛਾ।
ਜਮਾ ਆਰਗੈਨਿਕ, ਇੱਕ ਦਾਣਾ ਰੇਹ ਦਾ ਨਹੀਂ ਦਿਖਾਇਆ ਵੀਰੇ ਆਪਾਂ।
ਵਾਹ ਭੈਣੇ ਵਾਹ, ਖੁਸ਼ ਕਰਤਾ ਤੁਸੀਂ ਤਾਂ।
ਹਾਂਜੀ ਬਾਈ,
ਬਹੁਤ ਚੰਗੀ ਗੱਲ ਹੈ।
ਇਹ ਵੀਰੇ ਸਾਰਾ ਕੁਝ ਆਪਣਾ ਘਰ ਦਾ ਆਰਗੈਨਿਕ ਚੀਜ਼ਾਂ ਗੀਆਂ ਨਾ, ਆਪਾਂ ਪੱਠਿਆਂ ਵਿੱਚ ਕਦੇ ਰੇਹ ਸਪਰੇਅ ਪਾਈ ਆ, ਕਿਉਂਕਿ ਜੇ ਆਪਾਂ ਪਸ਼ੂਆਂ ਨੂੰ ਵਧੀਆ ਚੀਜ਼ ਪਾਵਾਂਗੇ ਤਾਂ ਅੱਗੇ ਉਹਨਾਂ ਨੇ ਦੁੱਧ ਵੀ ਆਪਾਂ ਨੂੰ ਆਪਾਂ ਨੂੰ ਕੱਢ ਕੇ ਦੇਣਾ।
ਹੂੰ। ਹਾਂ ਹਾਂ ਹਾਂ।
ਹਾਂਜੀ, ਇੱਧਰ ਆ ਸ਼ੂਗਰ ਕੇਨ ਵੀਰੇ, ਗੰਨੇ।
<laughs> ਕਿਆ ਬਾਤ ਹੈ।
ਹਾਂਜੀ, ਆਉਂਦੇ ਟਾਈਮ ਨੂੰ ਇਹ ਤਾਂ ਗੁੜ ਕਢਾ ਲੈਣਾ ਵੀਰੇ ਆਪਾਂ ਇਹਦਾ।
ਹੂੰ ਹੂੰ ਹੂੰ।
ਐਤਕੀ ਤਾਂ ਘੱਟ ਲਾਇਆ ਗਿਆ, ਪਿਛਲੀ ਵਾਰ ਨਾ ਚੂਹਾ ਪੈ ਗਿਆ ਸੀ ਇਹਨੂੰ, ਅਸੀਂ ਗੁੜ ਕਢਵਾਉਣਾ ਸੀਗਾ।
ਹੂੰ ਹੂੰ ਹੂੰ। ਅੱਛਾ।
ਸਾਰੀਆਂ ਚੀਜ਼ਾਂ ਉਹ ਪਿੱਛੇ ਜਿਹੜਾ ਤੁਸੀਂ ਦੇਖ ਲਿਓ ਪਲਾਂਟ, ਉਹ ਸਕਚੈਨ ਕਹਿੰਦੇ ਉਹਨੂੰ ਨਾ, ਆਪਾਂ ਕਹਿ ਸਕਦੇ ਸ਼ੂਗਰ ਦੇ ਮਰੀਜ਼ ਦੀ ਦਵਾਈ ਬਣਦੀ ਹੈ ਉਹਦੀ।
ਹਾਂ ਹਾਂ। ਅੱਛਾ ਅੱਛਾ ਅੱਛਾ, ਉਹ ਸਾਹਮਣੇ ਲੱਗਾ ਜਿਹੜਾ ਬੂਟਾ।
ਹਾਂਜੀ ਬਈ, ਹਾਂਜੀ ਬਈ, ਹਾਂਜੀ ਬਈ।
ਹੂੰ, ਠੀਕ ਹੈ ਠੀਕ ਹੈ।
ਚੀਜ਼ਾਂ ਤਾਂ ਵੀਰੇ ਬਹੁਤ ਆ ਦਿਖਾਉਣ ਨੂੰ ਆਪਣੇ।
ਹਾਂ ਹਾਂ ਹਾਂ, ਨਹੀਂ ਬਹੁਤ ਚੰਗੀ ਗੱਲ ਹੈ ਭੈਣੇ।
ਹਾਂਜੀ ਬਈ, ਹਾਂਜੀ ਵੀਰੇ,
ਆਹ ਖੁਸ਼ੀ ਮਿਲਦੀ ਆ ਚੀਜ਼ਾਂ ਦੇਖ ਕੇ ਹੈ ਨਾ, ਕਿ ਘਰ ਦਾ ਹੀ ਸਾਰਾ ਕੁਝ ਹੋਵੇ ਤੇ ਹੋਰ ਕੀ ਚਾਹੀਦਾ।
ਹਾਂਜੀ ਹਾਂਜੀ ਬਈ, ਸਹੀ ਗੱਲ ਹੀ।
ਹੂੰ।
ਸਬਜ਼ੀ ਨਹੀਂ ਆਪਾਂ ਮੁੱਲ ਲਈ ਕਦੇ।
ਨਹੀਂ, ਵਧੀਆ ਗੱਲ ਹੈ ਬਾਈ, ਵਧੀਆ।
ਕਦੇ ਮੁੱਲ ਨਹੀਂ ਲੈਤੀ ਆਪਾਂ ਸਬਜ਼ੀ ਵੀਰੇ, ਆਪਾਂ ਤਾਂ ਖਾਣਾ ਖਾਣੀ ਆ, ਤੇ ਆਪਣੇ ਕੋਈ ਪਿੰਡ ਚੋਂ ਲੈ ਜੇ ਜਾਂ ਕੁਛ ਵੀ, ਆਪਾਂ ਕਦੇ ਕਿਸੇ ਨੂੰ ਜਵਾਬ ਨਹੀਂ ਦਿੱਤਾ, ਕੋਈ ਵੀ ਆ ਕੇ ਲਿਜਾ ਸਕਦਾ।
ਆ ਭੈਣ ਦੇ ਫਾਦਰ ਸਾਹਿਬ। ਹਾਂ। ਅੱਛਾ।
ਹਾਂਜੀ
ਹਾਂ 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 ਹਾਂ, ਚੰਗਾ।
ਰੇ ਆਪਾਂ ਨੂੰ ਅੱਠ ਸਾਲ ਹੋ ਗਏ ਲਾਉਂਦਿਆਂ ਨੂੰ, ਕਦੇ ਨਹੀਂ ਪਾਈ ਰੇ ਆਪਾਂ।
ਆ ਫੜਾ ਮਾਈਕ ਲੈ।
ਇੰਨਾ ਤਾਂ ਬੋਲੇ ਨਹੀਂ ਹਨਾ।
ਉਹ ਕੋਈ ਨਹੀਂ ਕੋਈ ਨਹੀਂ। ਸਤਿ ਸ਼੍ਰੀ ਅਕਾਲ ਬਾਈ ਜੀ, ਕਿਵੇਂ ਹੋ?
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਹੋ?
ਹਾਂਜੀ, ਵਧੀਆ ਜੀ,
ਨਾਲ ਖੜ ਜਾਓ ਭੈਣੇ। ਹੋਰ ਸੁਣਾਓ?
ਵਧੀਆ ਵਧੀਆ, ਤੁਸੀਂ ਦੱਸੋ?
ਤੇ ਬਹੁਤ ਚੰਗਾ ਲੱਗਾ ਭੈ- ਬਾਈ ਜੀ ਤੁਹਾਡੇ ਘਰ ਆ ਕੇ ਤੇ ਭੈਣ ਨੂੰ ਮਿਲ ਕੇ, ਤੇ ਤੁਹਾਨੂੰ ਪਹਿਲੇ ਮੁਬਾਰਕਬਾਦ ਕਿ ਤੁਸੀਂ ਇੰਨਾ ਇੰਨੀ ਚੰਗੀ ਔਲਾਦ ਹੈ ਤੁਹਾਡੀ, ਹੈ ਨਾ। ਤੇ ਇਹ ਕੀ ਹੈ ਕਿ ਭੈਣੇ, ਭੈਣ ਸਾਡੀ ਜਿਹੜੀ ਹੈ, ਜਿਹੜੇ ਨਵੇਂ ਉਮਰ ਦੇ ਮੁੰਡੇ ਨੇ ਜਾਂ ਕੁੜੀਆਂ ਨੇ, ਉਹਨਾਂ ਨੂੰ ਮੋਟੀਵੇਟ ਕਰਦੀ ਹੈ, ਉਹਨਾਂ ਨੂੰ ਜਿੱਦਾਂ ਆਪ ਦੇ ਜਿਹੜੇ ਕਿੱਤੇ ਨੇ ਉਹਨਾਂ ਨਾਲ ਜੁੜਨ ਦੀ ਬੜੀ ਇੱਕ ਉਹ ਦਿੰਦੀ ਹੈ, ਅਹ ਕੀ ਕਹਿੰਦੇ, ਇੰਸਪੀਰੇਸ਼ਨ ਦਿੰਦੀ ਹੈ, ਹੈ ਨਾ ਭੈਣੇ?
ਹਾਂਜੀ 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 ਹਾਂਜੀ
ਤੇ ਤੁਹਾਨੂੰ ਦੇਖ ਕੇ ਪਤਾ ਨਹੀਂ ਕਿੰਨੀ ਕੁੜੀਆਂ ਜਾਂ ਮੁੰਡੇ ਅਹ ਇਸ ਅਹ ਕਿੱਤੇ 'ਚ ਆ ਰਹੇ ਨੇ, ਡੇਅਰੀ ਫਾਰਮਿੰਗ ਦੇ, ਘੋੜੀਆਂ ਦੇ ਕਿੱਤੇ 'ਚ ਜਾਂ ਔਰਗੈਨਿਕ ਫਾਰਮਿੰਗ ਦੇ ਕਿੱਤੇ 'ਚ, ਹੈ ਨਾ?
ਹਾਂਜੀ ਬਈ। ਨਹੀਂ ਨਹੀਂ, ਜਮਾਂ ਸਹੀ ਗੱਲ ਆ ਵੀਰੇ, ਇਹ ਤਾਂ ਦੇਣ ਆ ਵੀਰੇ ਪੰਜਾਬ ਨੂੰ, ਮਾਲਵੇ ਨੂੰ ਦੇਣ ਆ ਇਹ ਚੀਜ਼ਾਂ ਦੀ ਤਾਂ, ਹਨਾ ਵੀ ਇਹ ਚੀਜ਼ਾਂ ਆਪਾਂ ਨੂੰ ਕਰਮਾਂ ਵਾਲੇ ਆ, ਠੀਕ ਹੈ, ਜਿਹੜੇ ਵਿਚਾਰੇ ਆਪਣੇ ਬਾਹਰ ਬੈਠੇ ਆ ਮਜਬੂਰੀਆਂ 'ਚ, ਠੀਕ ਹੈ।
ਹਾਂ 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 ਹਾਂ। ਹੂੰ।
ਤੇ ਉਹ ਪਤਾ ਨਹੀਂ ਕੀ ਚੀਜ਼ਾਂ ਦਾ ਸੈਕਰੀਫਾਈਸ, ਕਿੰਨੀਆਂ ਕੁ ਚੀਜ਼ਾਂ ਆਪਣੀਆਂ ਉਹ ਕਰ ਰਹੇ। ਮੇਰੇ ਵੱਡੇ ਭੈਣ ਭਰਾ ਵੀਰੇ ਬਾਹਰ ਆ, ਮੈਨੂੰ ਪਤਾ ਇਹ ਚੀਜ਼ਾਂ ਦਾ, ਹਨਾ।
ਹੂੰ। ਹੂੰ।
ਤੇ ਚਲੋ ਆਪਾਂ ਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਮਿਹਰ ਨਾਲ ਆਪਾਂ ਇੱਥੇ ਆਂਗੇ, ਸਾਰੀਆਂ ਚੀਜ਼ਾਂ ਆਪਣੀਆਂ ਔਰਗੈਨਿਕ ਆ ਬਈ, ਠੀਕ ਹੈ।
ਹੂੰ। ਹੂੰ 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 ਹੂੰ
ਤੇ ਆਪਾਂ ਆਪਣਾ ਚੰਗਾ ਖਾਵਾਂਗੇ, ਫਿਰ ਆਪਾਂ ਲੋਕਾਂ ਨੂੰ ਸਲਾਹਾਂ ਦੇਣ ਦੀ ਕੀ ਲੋੜ ਆ ਫਿਰ ਆਪਾਂ ਨੂੰ।
ਹੂੰ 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 ਤੇ
ਹਾਂਜੀ ਬਈ।
ਗਾਂਹ ਨੂੰ ਹੋਰ ਵੀ ਵਧਾਵਾਂਗੇ, ਗੰਨੇ ਵੀ ਲਾਉਣੇ ਆ,
ਹੂੰ ਹੂੰ
ਹਾਂਜੀ, ਸਬਜ਼ੀ ਵੀ ਗਾਹਾਂ ਨੂੰ ਵੀਰੇ ਅਸੀਂ ਮਤਲਬ ਕਿ ਇੱਕ ਅੱਧੀ ਕਨਾਲ ਛੱਡ ਕੇ ਸਾਰੀ ਉਹ 'ਚ ਸਬਜ਼ੀ ਉਗਾਵਾਂਗੇ
ਸਬਜ਼ੀ ਦਾ ਵੀ ਕਰਾਂਗੇ ਗਾਂਹ ਨੂੰ।
ਚੰਗੀ ਚੰਗੀ ਗੱਲ ਹੈ।
ਔਰਗੈਨਿਕ ਵੇ ਨਾਲ ਜਮਾਂ। ਹਾਂਜੀ।
ਤੇ ਬਾਈ ਜੀ, ਕਿੰਨੀ ਖੁਸ਼ੀ ਹੁੰਦੀ ਹੈ ਕਿ ਅ, ਜਿੱਦਾਂ ਤੁਸੀਂ ਦੇਖਦੇ ਹੋ ਭੈਣ ਦਾ ਵ- ਵਧੀਆ ਕੰਮ ਕਰ ਰਹੀ ਹੈ?
ਹਾਂ, ਬਹੁਤ ਵਧੀਆ।
ਹਾਂ, ਕੀ ਲੱਗ ਕੀ ਕੀ- ਮਤਲਬ ਕੀ ਕਹਿਣਾ ਚਾਹੋਗੇ ਜਿਹੜੇ ਅੱਜ ਕੱਲ੍ਹ ਦਾ ਯੂਥ ਹੈ, ਉਹਨਾਂ ਨੂੰ ਥੋੜ੍ਹਾ ਜਿਹਾ ਸੁਨੇਹਾ ਦਿਓ ਇੱਕ।
ਬਾਕੀ ਬ- ਮੈਂ ਤਾਂ ਇਹੀ ਕਹਿਣਾ ਵੀ ਚੱਲ ਮਾਂ ਪਿਓ ਦੇ ਸਾਰੇ ਵੀ ਹੁੰਦਾ, ਕੁਛ ਔਲਾਦ ਦੇ ਸਾਰੇ ਹੁੰਦਾ ਵੀ ਉਹਨਾਂ ਨੂੰ ਆਪਦੇ ਨਾਲ ਲਾਵੇ ਕੰਮ ਤੇ।
ਹਾਂ ਹਾਂ।
ਤੇ ਵੀ ਇੱਕ ਹੁਣ ਜਿਵੇਂ ਸ਼ਹਿਰ ਉੱਠ ਜਾਂਦੇ ਆ, ਉਹ ਆਪਾਂ ਨੂੰ ਕੀ ਪਤਾ ਕੀ ਕਰੀ ਜਾਂਦੇ ਨੇ ਉੱਥੇ।
ਹੂੰ।
ਇੱਥੋਂ ਉੱਠ ਜਾਂਦੇ, ਬੱਸਾਂ ਤੇ ਚੜ੍ਹ ਕੇ ਪੜ੍ਹਨ ਜਾਂਦੇ ਚਲੋ।
ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਕਿਉਂਕਿ ਮੈਂ ਤਾਂ ਇਹੀ ਕਹਿਣਾ ਵੀ ਆਪਦਾ ਘਰੇ ਕੰਮ ਕਰੋ ਵਧੀਆ ਮਾਂ ਪਿਓ ਨਾਲ, ਨਾਲੇ ਗਾਂਹ ਆਪ ਨੂੰ ਨੌਲੇਜ ਆਉਂਦੀ ਹੈ, ਪਰ ਗਾਂਹ ਆਪਦੇ ਹੀ ਬੱਚੇ ਹੋਣਗੇ, ਉਹਨਾਂ ਨੂੰ ਵੀ ਨੌਲੇਜ ਗਾਂਹ ਫਿਰ ਆਪ ਫੇਰ ਹੀ ਦਿਓਗੇ ਜੇ ਆਪ ਨੂੰ ਹੋਊਗੀ ਤਾਂ।
ਹਾਂ ਹਾਂ ਹਾਂ। ਬਿਲਕੁਲ ਬਾਈ ਜੀ, ਬਿਲਕੁਲ।
ਹਾਂ ਵੀ ਐਂ ਮੈਂ ਤਾਂ ਇਹੀ ਕਹਿਣਾ ਵੀ ਘਰੇ ਕੰਮ ਜ਼ਰੂਰ ਕਰਨਾ ਚਾਹੀਦਾ,
ਹਾਂ ਹਾਂ ਹਾਂ।
ਹੁਣ
ਭਾਵੇਂ ਥੋੜ੍ਹਾ ਕਰ ਲਓ, ਆਏ ਨਹੀਂ ਵੀ ਸਾਰੀ ਦਿਹਾੜੀ ਲੱਗੇ ਰਹੋ, ਕੋਈ ਘੰਟਾ ਦੋ ਘੰਟੇ ਵੀ ਜਿੰਨਾ ਕੁ ਆਪਦਾ ਮਨ ਕਰਦਾ ਵੀ ਇੰਨਾ ਕੁ ਤਾਂ ਕਰੋ ਹੀ ਕਰੋ।
ਹੂੰ ਹੂੰ। ਹਾਂ ਹਾਂ। ਹਾਂਜੀ ਭੈਣੇ, ਆਹ ਕਿਹੜੀ ਨਸਲ ਰੱਖੀ ਹੈ ਤੁਸੀਂ?
ਹਾਂਜੀ ਬਈ। ਇਹ ਵੀਰੇ ਪਹਾੜੀ ਆ ਗਈ ਹੈ ਜੀ।
ਪਹਾੜੀ ਨਸਲ?
ਹਾਂਜੀ ਵੀਰੇ।
ਅੱਛਾ, ਮੈਨੂੰ ਲੱਗਾ ਅਮਰੀਕਾ ਅਮੂਰਕਾ ਤੋਂ ਇੰਪੋਰਟ ਕਰਾਈਆਂ ਤੁਸੀਂ।
ਨਹੀਂ ਨਹੀਂ ਵੀਰੇ, ਬਰਬਰੀ ਕਹਿ ਦਿੰਦੇ ਆਪਾਂ ਇਹਨੂੰ।
ਬਰਬਰੀ।
ਹਾਂਜੀ, ਆਹ ਤਾਂ ਗੱਭਣਾ ਹੀ ਤੇ ਉਹ ਕਵਰ ਕਰਵਾਈ ਹੋਈ ਹੈ ਜੀ।
ਹੂੰ। Okay okay.
ਤੇ ਆਪਣੇ ਬਹੁਤ ਸੋਹਣੇ ਰਿਜ਼ਲਟ ਆ ਬੱਕਰੇ ਦੇ ਸਟੱਡ ਦੇ ਜੀ ਤੋਂ ਕਵਰ ਕਰਵਾਈ, ਘਰੇ ਰੱਖਿਆ ਹੋਇਆ ਆਪਣੇ।
ਹਾਂ। ਓਕੇ।
ਹਾਂਜੀ।
ਹੂੰ ਹੂੰ। ਅੱਛਾ, ਬਰਬਰੀ ਬੱਕਰੀ ਹੈ।
ਹਾਂਜੀ ਵੀਰੇ।
ਅੱਛਾ।
ਤੇ ਆ ਬਰਬਰੀ ਆਪਾਂ ਦੋ ਹੀ ਰੱਖੀਆਂ, ਬਾਕੀ ਆਪਣੇ ਕੋਲ ਸਾਰੀ ਨਸਲ ਬੀਟਲ ਦੀ ਹੈ ਵੀਰੇ।
ਹੂੰ। ਉਮਰ ਕਿੰਨੀ ਹੋ ਗਈ ਇਹਨਾਂ ਦੀ ਬਰਬਰੀ ਦੀ?
ਇਹਦੀ ਤਾਂ ਹੋ ਗਈ ਬਾਰਾਂ ਤੇਰਾਂ ਮਹੀਨਿਆਂ ਦੀ, ਉਹ ਅੱਠ ਕੁ ਮਹੀਨਿਆਂ ਦੀ ਹੈ।
ਹਾਂ ਹਾਂ। ਉਹ ਬਾਰਾਂ ਤੇਰਾਂ ਦੀ ਤੇ ਅੱਠ ਮਹੀਨਿਆਂ ਦੀ ਹੈ ਨਾ?
ਹਾਂਜੀ, ਆਹ ਤਾਂ ਆਪਾਂ ਕਹਿ ਸਕਦੇ ਹਾਂ ਦੋ ਭੈਣ ਭਰਾ ਇਕੱਠੇ ਹੀ ਲੈ ਕੇ ਆਂਦੇ ਸੀ, ਤੇ ਇਹ ਆਪਾਂ ਬੱਕਰੇ ਸੇਲ ਕਰਕੇ ਆਂਦੇ ਸੀ ਮੰਡੀ 'ਚ, ਤੇ ਉਦੋਂ ਸੋਹਣੀ ਲੱਗੀ ਫਾਦਰ ਸਾਹਿਬ ਨੂੰ ਤੇ ਆ
ਹੂੰ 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 ਹੂੰ। ਠੀਕ ਹੈ ਭੈਣੇ। ਕਿੱਥੋਂ ਲੈ ਕੇ ਆਏ ਸੀ?
ਇਹ ਮੋੜਾਂ ਤੋਂ।
ਅੱਛਾ, ਮੌੜ ਮੰਡੀ।
ਮੌੜ ਮੰਡੀ ਤੋਂ ਲੈ ਕੇ ਆ।
ਉਹ ਕਹਿੰਦੇ ਬੱਕਰੀਆਂ ਦੀ ਬਹੁਤ ਵੱਡੀ ਮੰਡੀ ਲੱਗਦੀ ਤੁਹਾਡੀ ਮੌੜ
ਹਾਂਜੀ
ਹਾਂ ਬਹੁਤ।
ਹਾਂਜੀ ਹਾਂਜੀ ਉੱਥੇ, ਹਾਂਜੀ ਹਾਂਜੀ ਵੀਰੇ।
ਮੰਡੀ, ਹੈਨਾ? ਉਸ ਤੋਂ ਇਲਾਵਾ ਹੋਰ ਕਿੱਥੇ ਲੱਗਦੀ ਮੰਡੀ ਆਪਣੇ ਬੱਕਰਿਆਂ ਦੀ?
ਇੱਕ ਤੁੰਗ ਵਾਲੀ ਲੱਗਦੀ ਹੁੰਦੀ ਤੇ ਇੱਕ ਇੱਧਰ ਪਥਰਾਲੇ ਲੱਗਦੀ ਸੀਗੀ।
ਇੱਕ ਰਾਜਸਥਾਨ ਰੋਡਾਂ ਵਾਲੀ ਲੱਗਦੀ ਹੈ ਨਾ?
ਹਾਂਜੀ
ਉਹ ਉੱਥੇ ਜਾ ਵੜੀ, ਉਹ ਤੁੰਗ ਵਾਲੀ ਮੈਨੂੰ ਲੱਗਦੀ ਸ਼ਾਇਦ।
ਅੱਛਾ ਅੱਛਾ ਅੱਛਾ।
ਹਾਂਜੀ ਬਈ।
ਹਾਂ, ਇਹ ਪਿੱਛੇ ਚੱਕਰ ਪਿਆ ਸੀ ਬਹੁਤ ਤਗੜਾ।
ਹਾਂ, ਉਹ ਉੱਥੇ ਜਾ ਵੜੀ।
ਹਾਂਜੀ ਹਾਂਜੀ ਬਈ।
ਠੀਕ ਹੈ, ਠੀਕ ਹੈ।
ਇਹ ਬੱਕਰੀਆਂ ਦਾ ਤਾਂ ਸ਼ੌਂਕ ਮੇਰੇ ਫਾਦਰ ਸਾਹਿਬ ਨੂੰ ਹੀ, ਤੇ ਉਦੋਂ ਅਸੀਂ ਇੱਕ ਲੈ ਕੇ ਆਂਦੀ ਸੀ ਪਹਿਲਾਂ ਆਪਾਂ ਬੀਟਲ ਵੀ ਆਪਣੇ ਕੋਲੇ।
ਨਹੀਂ, ਬਹੁਤ ਚੰਗਾ ਸ਼ੌਂਕ ਹੈ ਜੀ। ਹਾਂ, ਹੁਣ ਤੇ ਸਰਦਾਰੀ ਉਹਦੀ ਹੈ ਜਿਹਦੇ ਕੋਲ ਬੱਕਰੀਆਂ ਨੇ।
ਹਾਂਜੀ ਹਾਂਜੀ।
ਤੇ ਸੇਲ ਸੂਲ ਵੀ ਕਰਦੇ ਹੋ ਕਿ ਤੁਸੀਂ ਵੈਸੇ ਬਰੀਡਿੰਗ ਦੇ ਰੱਖੇ ਹੈ?
ਇਹ ਸੇਲ ਆਪਾਂ ਵੀਰੇ ਆਪਾਂ ਮੇਲ ਕਰਾਂਗੇ, ਹੁਣ ਮੇਲ ਵਾਲੇ ਹੋ ਗਏ ਆਪਣੇ ਕੋਲ।
ਉਦੋਂ ਬਾਅਦ ਕਰਾਂਗੇ ਜਦੋਂ ਪੱਠਾ ਲਿਆਵਾਂਗੇ।
ਹੂੰ ਹੂੰ ਹੂੰ।
ਹਾਂਜੀ, ਤੇ ਆਪਾਂ ਨਾ ਹੁਣ ਆਪਣੇ ਕੋਲ ਚਾਰ ਪੰਜ ਮੇਲ ਹੋਏ ਪਏ ਆ, ਲੋਹੇ ਰੰਗ ਜੀ ਵੈਸੇ ਆਪਣੇ ਕੋਲ ਸਾਰੇ, ਤੇ ਆਪਾਂ ਇਹ ਸੇਲ ਕਰਾਂਗੇ ਵੀਰੇ।
ਹੂੰ ਹੂੰ ਹੂੰ। ਹੂੰ ਹੂੰ। ਤੇ ਬਈ ਆ ਜਿਹੜਾ ਅ, ਬੱਕਰੀਆਂ ਦਾ ਕਿੱਤਾ, ਆ ਸਟਾਰਟ ਮਤਲਬ ਜਿਵੇਂ ਆਪਾਂ ਜੋੜੇ ਤੋਂ ਕਰਨਾ ਚਾਹੀਦਾ ਕਿ ਕੀ ਹਿਸਾਬ ਕਿਤਾਬ ਹੈ ਇਹਦਾ?
ਇਹ ਆਪਾਂ ਵੀਰੇ ਅਲੱਗ-ਅਲੱਗ ਬਰੀਡ ਦੀ ਬੱਕਰੀ ਤੇ ਬੱਕਰਾ ਅਲੱਗ ਬਰੀਡ ਦੇ ਲਿਓ,
ਕੱਲੀ ਬੱਕਰੀ ਲਿਆਵੇ ਗੱਭਣ ਬਸ ਭਾਵੇਂ ਕੱਲੀ, ਭਾਵੇਂ ਗੱਭਣ ਬੱਕਰੀ ਹੋ ਜੇ।
ਅੱਛਾ, ਬੱਕਰੀ। ਹਾਂ
ਉਸ ਤੋਂ ਬਾਅਦ ਹਾਂ
ਭਾਵੇਂ ਗੱਭਣ ਬੱਕਰੀ ਤੇ ਜੇ ਤੁਸੀਂ ਬੱਕਰਾ ਤੇ ਬੱਕਰੀ ਰੱਖਣੇ ਆ, ਫਿਰ ਅਲੱਗ-ਅਲੱਗ ਬਰੀਡ ਦੇ ਰੱਖ ਲਓ ਵੀਰੇ, ਵੀ ਜੇ ਕਈ ਵਾਰ ਕ੍ਰਾਸ ਵੀ ਹੋ ਜਾਂਦੇ ਨਾ, ਤੇ ਤਾਂ ਵੀ ਕੋਈ ਮਿਕਸ ਵੀ ਆਪਣੇ ਮਿਕਸ ਬਰੀਡ ਨਾ ਹੋ ਜੇ ਵੀ ਖਾਨਦਾਨ ਦੇ ਵਿੱਚ।
ਹਾਂ ਹਾਂ ਇਹਨਾਂ ਹੂੰ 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 ਤੇ ਸੂਣ ਦਾ ਕੀ ਹਿਸਾਬ ਕਿਤਾਬ ਹੈ ਬਾਈ ਇਹਨਾਂ ਦਾ?
ਹੈਂ
ਜੇ ਸੂੰਦੀਆਂ ਇਹ ਸਾਲ ਬਾਅਦ ਸੂੰਦੀਆਂ ਕਿ?
ਨਾ ਛੇ ਮਹੀਨੇ ਬਾਅਦ, ਸਾਢੇ ਪੰਜਾਂ ਤੇ ਹੋ ਜਾਂਦੀ।
ਅੱਛਾ, ਛੇ ਮਹੀਨੇ ਬਾਅਦ। ਠੀਕ ਹੈ, ਠੀਕ ਹੈ, ਠੀਕ।
ਹੂੰ।
ਨਾ ਨਾ, ਇੰਨੇ ਦੀ ਉਮਰ ਉਮਰ ਪਤਾ
ਇੱਕ ਅੱਛਾ, ਇਹ ਛੇ ਮਹੀਨੇ।
ਹਾਂ, ਪੰਜ ਸਾਢੇ ਪੰਜ ਮਹੀਨਿਆਂ ਦੀ ਸੂ ਪੈਂਦੀ ਹੈ ਤੇ ਊਂ ਬਸ ਹੱਥ ਨੌ ਕੁ ਮਹੀਨਿਆਂ ਦੀ ਗੱਭਣ ਹੋ ਜਾਂਦੀ ਹੈ ਜੇ ਆਪਾਂ ਹਾਂ, ਨੌ ਦਸ ਮਹੀਨਿਆਂ ਦੀ।
ਠੀਕ। ਹੂੰ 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 ਅੱਛਾ, ਨੌ ਮਹੀਨੇ ਦੇ ਗੱਭਣ ਹੋ ਜਾਂਦੇ। ਠੀਕ ਹੈ, ਠੀਕ ਹੈ।
ਊਂ ਤਾਂ ਮੈਂ ਵੱਡੀ ਵੀ ਕਰਾ ਲਓ, ਜਿੰਨੀ ਮਰਜ਼ੀ ਕਰ ਲੈ ਵੱਡੀ ਤਾਂ ਵੈਸੇ ਊਂ ਆਮ ਨੌ ਕੁ ਮਹੀਨਿਆਂ ਦੀ ਗੱਭਣ ਹੋ ਜਾਂਦੀ।
ਹੂੰ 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 ਇਹ ਵੀ ਵਧੀਆ ਇਸ ਲਈ ਪ੍ਰੋਫੈਸ਼ਨ ਹੈ,
ਵੀ ਬਹੁਤ ਹੈਗਾ
ਹਾਂਜੀ, ਵਧੀਆ ਹੈਗਾ ਜੀ।
ਹੈਨਾ?
ਜੇ ਉਹ ਬੱਕਰੇ ਉਹ ਹੋ ਜਾਂਦੇ ਆ, ਪੱਠਾਂ ਅਸੀਂ ਰੱਖ ਲੈਂਦੇ ਆ
ਨਾਲ
ਹੂੰ
ਤੇ ਬੱਕਰੇ ਅਸੀਂ ਫਿਰ ਸੇਲ ਕਰ ਦਿੰਦੇ ਹਾਂ। ਹੁਣ ਬੱਕਰੇ ਆਪਾਂ ਦੋ ਸੇਲ ਕਰਤੇ ਤਿੰਨ ਇਦੋਂ ਪਹਿਲਾਂ, ਇੱਕ ਬਰਬਰੀ ਕਰਤਾ ਜੀ,
ਹੂੰ ਹਾਂਜੀ।
ਦੋ ਹੋਰ ਕਰਾਂਗੇ,
ਇੱਕ ਵੱਡਾ ਸਟੱਡ ਕਰਤਾ ਤੇ ਇੱਕ ਬੱਕਰਾ ਇਹਨਾਂ ਵਿੱਚੋਂ ਕਰਤਾ ਤੇ ਇੱਕ ਦੋ ਹੋਰ ਸੇਲ ਕਰਾਂਗੇ ਇਹਨਾਂ ਵਿੱਚੋਂ,
ਹੂੰ
ਇਹਨਾਂ ਚੋਂ ਕਰਾਂਗੇ, ਤਿਆਰ ਕਰਕੇ ਕਰਾਂਗੇ ਥੋੜ੍ਹੇ ਜਿਹੇ।
ਇਹਨਾਂ ਵਿੱਚ ਤਿਆਰ ਕਰਕੇ ਕਰਾਂਗੇ।
ਹੂੰ ਹੂੰ ਨਹੀਂ, ਵਧੀਆ ਗੱਲ ਹੈ।
ਠੀਕ ਹੈ, ਬਾਹੀ ਨਾਲ ਬਾਹੀ ਵੀ ਕਰੀ ਚੱਲਿਆ ਨਾ, ਬਾਹੀ ਛੱਡ ਦੇ, ਬਾਕੀ ਬਾਅਦ
ਬਾਕੀ ਕਦੇ ਕਿਤੇ ਲੋੜ ਹੁੰਦੀ ਹੈ ਨਾ ਜਾਂ ਕੁਝ ਵੀ, ਤਾਂ ਮਿੰਟ 'ਚ ਸੇਲ ਹੋ ਜਾਂਦੇ ਇਹਨਾਂ ਨੇ, ਕੋਈ ਆਏ ਨਹੀਂ।
ਸੇਲ ਸਹੀ।
ਉਦਣ ਸਾਨੂੰ ਲੋੜ ਸੀਗੀ ਤੇ ਵੀ ਉਹਦੀ ਲੈ ਗਿਆ ਉਹ ਘੰਟੇ ਦੇ ਵਿੱਚ ਹੀ ਬੰਦਾ, ਕਿਉਂਕਿ ਲੋਹੇ ਰੰਗ 'ਚ ਬਹੁਤ ਯੂਨੀਕ ਜਿਹਾ ਕਲਰ ਆ ਵੀਰੇ।
ਉਹਦੇ ਹੀ ਲੈ ਗਿਆ ਘੰਟੇ 'ਚ ਹੀ।
ਅੱਛਾ, ਇਹ ਜਲਦੀ ਸੇਲ ਹੋ ਜਾਂਦਾ।
ਹਾਂਜੀ ਬਾਈ, ਆਪਣੇ ਘਰ ਦੀ ਜਿਹੜਾ ਬੱਕਰਾ ਉਹ ਘਰ ਦੀ ਘਰ ਦਾ ਹੀ ਬੱਚਾ ਸੀਗਾ, ਘਰੇ ਹੀ ਪਾਲਿਆ ਸੀਗਾ ਫਾਦਰ ਸਾਹਿਬ ਨੇ, ਉਹ ਸੁਲਤਾਨ ਨਾਮ ਸੀ ਉਹਦਾ, ਤੇ ਉਹ ਤੰਗ ਬਹੁਤ ਕਰਦਾ ਸੀ ਬਈ, ਤੇ ਤਾਂ ਕਰਕੇ ਫਿਰ ਆਪਾਂ ਉਹ ਫਿਰ ਸੇਲ ਕਰਨਾ ਪਿਆ ਆਪਾਂ ਨੂੰ।
ਹਾਂ ਹਾਂ ਜਿੱਦਾਂ ਹੂੰ ਜਿੱਦਾਂ ਘੋੜਿਆਂ 'ਚ ਕਹਿੰਦੇ ਨੁਕਰਾ ਅੱਧੀ ਰਾਤ ਨੂੰ ਸੇਲ ਕਰਦਾ ਮੈਂ, ਜਿਹੜਾ ਤੁਸੀਂ ਲੋਹਾ ਰੰਗ ਦੱਸਿਆ ਇਹ ਵੀ ਤੁਸੀਂ ਜ-
ਹਾਂਜੀ, ਉਹ ਵੀ ਅੱਧੀ ਰਾਤ ਨੂੰ। ਬੱਕਰੀਆਂ ਦੇ ਵੀਰੇ ਕਿੱਦੋਂ ਕਦੋਂ ਮਰਜੀ ਬੀਟਲ ਹੋਵੇ, ਬਰਬਰੀ ਹੋਵੇ, ਬਸ ਕੱਲੀ ਬਿਨਾਂ ਵੀਡੀਓ ਤੋਂ ਵਿਕਿਆ ਉਹ।
ਹੂੰ
ਜੇ ਵੀਡੀਓ ਪਾਤੀ ਫੇਰ ਤਾਂ ਵੀਰੇ ਬਸ ਹੀ ਹੈਗਾ।
ਅੱਛਾ, ਹਾਂ, ਬਸ ਹੀ ਹੈ।
ਹਾਂਜੀ, ਆਪਾਂ ਲਿਆਉਂਦੇ ਹੁੰਦੇ ਆ ਇਕੱਠੇ ਨਗ ਬੱਕਰੀਆਂ ਬੀਟਲ ਦੇ ਪੰਜ ਸੱਤ ਨਗ ਲਿਆਉਂਦੇ ਹੁੰਦੇ ਆ, ਜਿੰਨਾ ਵੀ ਭੈਣਾਂ ਨੂੰ ਭਰਾਵਾਂ ਨੂੰ ਸ਼ੌਂਕ ਹੁੰਦਾ ਉਹ ਫਿਰ ਲੈ ਲੈਂਦੇ।
ਹੂੰ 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 ਹੂੰ
ਆਪਾਂ ਬੱਚੇ ਲੈ ਕੇ ਆਉਂਦੇ ਛੋਟੀ ਏਜ ਤੇ, ਤਾਂ ਕਿ ਵੀ ਪਾਲਣੇ ਔਖੇ ਨਾ ਹੋਣ ਅਗਲੇ ਨੂੰ।
ਹੂੰ ਹੂੰ ਠੀਕ ਹੈ, ਠੀਕ ਹੈ।
ਬਾਕੀ ਐ ਬਰਬਰੀ ਤਾਂ ਵੀਰੇ ਮੰਜੇ ਥਾਂ 'ਚ ਬੰਨ ਲਾ ਤੂੰ,
ਹੂੰ
ਉਹ ਥੋੜੇ ਬਹੁਤ ਥਾਂ ਭਾਲਦੀਆਂ ਵੱਡੀਆਂ ਹੁਣ।
ਠੀਕ ਹੈ, ਬੀਟਲ ਤਾਂ ਭਾਵੇਂ ਉਹ ਹੁੰਦਾ ਗਾ, ਤੇ ਬਰਬਰੀ ਦਾ ਬਸ ਐ ਮੁੱਠ ਇਹਨਾਂ ਨੇ ਦਾਣੇ ਦੀ ਖਾਣੀ ਆ ਤੇ ਬਸ ਇੰਨਾ ਹੀ ਨੀਰਾ, ਇਹ ਤਾਂ ਮਾੜੇ ਕੁ ਨਾਲ ਰੱਜ ਜਾਂਦੀ ਆ।
ਹੂੰ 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 ਹੂੰ
ਨਾਲੇ ਬੀਟਲ ਦਾ ਵਾਹਵਾ ਖਾਂਦੇ, ਬਟ ਇਹ ਇਹਨਾਂ ਦਾ ਖਰਚਾ ਬਹੁਤ ਘੱਟ ਆ। ਤੇ ਕਿਸੇ ਨੇ ਸ਼ੁਰੂ ਕਰਨੇ ਹੋਏ ਤੇ ਆਪਾਂ ਕਹਿ ਸਕਦੇ ਪਹਾੜੀ ਤੋਂ ਸ਼ੁਰੂ ਕਰ ਸਕਦੇ ਹਾਂ।
ਅੱਛਾ, ਪਹਾੜੀ ਬੱਕਰਿਆਂ ਤੋਂ ਸ਼ੁਰੂ ਕਰ ਸਕਦੇ।
ਹਾਂਜੀ, ਆ ਹੁਣ ਆਪਣੇ ਕੋਲ ਦੋ ਆ ਗਈਆਂ।
ਲੱਗ ਹੂੰ
ਚਲੋ ਉਹ ਤਾਂ ਕਿਸਮਤ ਤੇ ਸੀ, ਪਿਛਲੇ ਸੂਏ ਜਦੋਂ ਸੂਈ ਸੀ ਉਹਦੀ ਬੱਚੀ ਮਰ ਗਈ ਸੀ ਵੀਰੇ, ਘਾਟੇ 'ਚ ਸੂਈ ਸੀ।
ਹੂੰ ਨਹੀਂ, ਲੱਗਦੀਆਂ ਬਹੁਤ ਸੋਹਣੀਆਂ ਸੋਹਣੀਆਂ ਹੈ ਨਾ, ਐਂ ਲੱਗਦਾ ਜਿਵੇਂ ਫੋਰਨ ਤੋਂ ਅ, ਆਪਾਂ ਵੀਡੀਓ ਵੂਡੀਓ ਦੇਖਦੇ ਫੋਰਨ।
ਹਾਂਜੀ ਬਈ। ਹਾਂਜੀ ਹਾਂਜੀ, ਫੋਰਨ ਬਰੀਡ ਵੀ ਸੀਗੀ ਵੀਰੇ ਆਪਣੇ ਕੋਲ, ਜੇ ਵੀਡੀਓ ਹੋਈ ਤਾਂ ਮੈਂ ਤੁਹਾਨੂੰ ਨਾਲ ਲਵਾ ਲੂੰ।
ਹਾਂ ਹਾਂ ਅੱਛਾ ਜੀ।
ਪਰ ਉਹ ਆਪਾਂ ਨਾ ਲਿਆ ਕੇ ਤੇ ਸੇਲ ਕਰਵਾਤੀਆਂ ਸੀਗੀਆਂ।
ਹਾਂ ਹਾਂ।
ਤੇ ਆਪਣਾ ਹਾਂ ਨਾਲ ਆਪਾਂ ਕਬੂਤਰਾਂ ਵਾਲੇ ਕੀਤਾ
ਕਬੂਤਰ ਵੀ ਰੱਖੇ ਆ ਸਾਰੇ।
ਨਹੀਂ, ਬਹੁਤ ਚੰਗੀ ਗੱਲ ਹੈ, ਬਹੁਤ ਚੰਗੀ ਗੱਲ ਹੈ।
ਹੈ। ਇਸ ਕਾਰਨ ਵੀਰੇ ਆਪਾਂ ਦੂਜੇ ਪੱਖੇ ਨਹੀਂ ਲਵਾਏ,
ਹਾਂ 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 ਹਾਂ।
ਇਹ ਬੈਠੇ ਬਾਈ ਜਾਂਦੇ।
ਇਹ ਇਕੱਲੇ ਇਹ ਕਾਰਨ। ਤੇ ਤੁਸੀਂ ਕਹਿ ਦਿੰਦੇ ਆਪਣੇ ਘਰੇ ਕਈ ਕਹਿੰਦੇ ਨਾ ਕਬੂਤਰਾਂ ਨਾਲ ਜਾੜ ਹੈਗਾ, ਕੋਈ ਜਾੜ ਨਹੀਂ ਵੀਰੇ, ਆਹ ਚੈੱਕ ਕਰੋ ਤੁਸੀਂ।
ਅੱਛਾ ਅੱਛਾ ਅੱਛਾ। ਹੂੰ।
ਸੌ ਕਬੂਤਰ ਹੋਊਗਾ ਆਪਣੇ ਇੱਥੇ।
ਘੱਟੋ ਘੱਟ ਘਰੇ ਘਰੇ ਸੌ ਕਬੂਤਰ ਹੋਊਗਾ ਵੀਰੇ ਆਪਣਾ।
ਅੱਛਾ ਅੱਛਾ।
ਹਾਂਜੀ ਵੀਰੇ, ਆਓ ਅੰਦਰਲੀ ਸਾਈਡ ਬਹੁਤ ਆ।
ਉੱਧਰ ਬਹੁਤ ਬੈਠੇ ਆ।
ਆਹ ਉੱਧਰ ਆ ਥੱਲੇ ਕੈਂਚੀਆਂ ਲਵਾਈਆਂ ਸ਼ੈੱਡ ਦੇ, ਇਹਦੇ ਥੱਲੇ ਆਪਾਂ ਪਵਾਏ ਨਾ,
ਸਾਰੇ ਵਿੱਚ ਬਹਿੰਦੇ ਹੁੰਦੇ।
ਅੱਛਾ ਅੱਛਾ, ਇਹ ਸਪੈਸ਼ਲੀ ਉਹਦੇ ਕਰਕੇ ਲਵਾਈਆਂ।
ਇਹ ਇਹ ਸਪੈਸ਼ਲੀ ਕਬੂਤਰਾਂ ਕਰਕੇ ਲਵਾਈਆਂ। ਦੇਖੋ ਇਹ ਆਹੀ ਰਹਿੰਦੇ ਆ।
ਹਾਂ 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 ਹਾਂ।
ਉੱਧਰ ਕੁੰਜ 'ਚ ਬੈਠੇ ਆ ਅੰਦਰ।
ਬਹੁਤ ਚੰਗੀ ਗੱਲ ਹੈ ਜੀ।
ਹਾਂਜੀ ਵੀਰੇ,
ਹੂੰ।
ਆਹ ਵੇਖੋ, ਹਜੇ ਹੋਰ ਲਿਆਉਣੇ ਆ।
ਹਲੇ ਅਸੀਂ ਆਪਾਂ ਹੋਰ ਆਲਣੇ ਲਿਆ ਕੇ ਟੰਗਾਂਗੇ।
ਅੱਛਾ। ਕਿਆ ਬਾਤ ਹੈ।
ਸੌ ਤੋਂ ਪਲੱਸ ਹੋਊਗਾ, ਘੱਟ ਨਹੀਂ।
ਅੱਛਾ ਜੀ।
ਆਪਾਂ ਉਹ ਪਏ ਨਾ ਖੁੰਝ 'ਚ, ਉਹ ਉਹ ਪੱਖੇ ਲਾਉਣੇ ਹੁੰਦੇ ਆਪਾਂ, ਦੂਜੇ ਸਾਰੇ ਇੱਥੋਂ ਪੱਖੇ ਲਵਾਤੇ।
ਦੂਜੇ ਲਾਤੇ ਸੀ, ਲਾਏ ਸੀ ਲਾ ਤੇ ਉਹਨਾਂ 'ਚ ਵੱਢੇ
ਅੱਛਾ।
ਉਹਨੇ ਇੱਕ ਦੋ ਵਾਰ ਕਬੂਤਰ ਮਰ ਗਏ ਸੀ ਕਬੂਤਰੀ।
ਜਾਂਦੇ।
ਓਕੇ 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 ਓਕੇ, ਠੀਕ ਹੈ।
ਹਾਂਜੀ, ਫਿਰ ਉਹਦੇ ਉਹਨਾਂ ਦੇ ਬੱਚੇ ਬਹੁਤ ਔਖੇ ਪਾਲੇ ਸੀਗੇ ਅਸੀਂ, ਤਾਂ ਕਰਕੇ ਵੀਰੇ।
ਹੂੰ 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 ਹੂੰ। ਠੀਕ ਹੈ ਭੈਣੇ, thank you ਜੀ।
ਓਕੇ ਬਈ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ।
ਠੀਕ ਹੈ, ਠੀਕ।